ਅਸਲਾਮ ਅਲੈਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਮੈਂ ਆਪ ਸਭ ਲਈ ਬਾਬਾ ਭੈਰੋਂ ਜੀ ਦਾ ਦੜੇ ਸੱਟੇ ਦਾ ਨੰਬਰ ਲੈਣ ਲਈ ਮੰਤਰ ਲੈ ਕੇ ਹਾਜ਼ਰ ਹੋਇਆ ਹਾਂ। ਦੋਸਤੋ, ਆਪ ਸਭ ਨੂੰ ਜਿਵੇਂ ਕਿ ਪਤਾ ਹੀ ਹੈ, ਬਾਬਾ ਭੈਰੋਂ ਜੀ ਦਾ ਜਿਹੜਾ ਦੜੇ ਸੱਟੇ ਦਾ ਮੰਤਰ ਹੁੰਦਾ ਆ, ਇਹ ਕਦੇ ਵੀ ਖਾਲੀ ਨਹੀਂ ਜਾਂਦਾ। ਇਸ ਨਾਲ ਤੁਹਾਨੂੰ ਸੱਟੇ ਦਾ ਨੰਬਰ ਜ਼ਰੂਰ ਮਿਲਦਾ ਹੈ। ਜੇਕਰ ਤੁਸੀਂ ਇਸ ਮੰਤਰ ਨੂੰ ਚੰਗੀ ਤਰ੍ਹਾਂ ਪੜ੍ਹਦੇ ਹੋ, ਚੰਗੀ ਤਰ੍ਹਾਂ ਇਸ ਮੰਤਰ ਨੂੰ ਸਿੱਧ ਕਰਦੇ ਹੋ, ਤਾਂ ਤੁਹਾਨੂੰ ਇਸ ਮੰਤਰ ਦੇ ਨਾਲ ਸੱਟੇ ਦਾ ਨੰਬਰ ਜ਼ਰੂਰ ਮਿਲੇਗਾ। ਸਭ ਤੋਂ ਪਹਿਲਾਂ ਆਪ ਸਭ ਨੂੰ ਮੰਤਰ ਦੱਸਦੇ ਹਾਂ। ਆਪ ਸਭ ਨੇ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਕੇ ਇਸ ਮੰਤਰ ਨੂੰ ਨੋਟ ਕਰ ਲੈਣਾ ਹੈ। ਭੈਰੋਨਾਥ ਕਾਲੀ ਕਾ ਪੂਤ, ਬੰਨੇ ਚਾਰ ਕੂੰਟ ਕੇ ਭੂਤ, ਹੱਥ ਕੜਾ ਮੋਢੇ ਮੜਾ, ਖੋਲ ਘੜਾ ਦੇ ਦੜਾ, ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਬਾਬਾ ਭੈਰੋਨਾਥ ਤੇਰੇ ਇਲਮ ਕਾ ਤਮਾਸ਼ਾ। ਦੋਸਤੋ, ਇਹ ਸੀ ਦੜੇ ਸੱਟ ਦਾ ਨੰਬਰ ਲੈਣ ਲਈ ਭੈਰੋ ਬਾਬਾ ਜੀ ਦਾ ਬਹੁਤ ਹੀ ਸ਼ਕਤੀਸ਼ਾਲੀ ਮੰਤਰ। ਦੋਸਤੋ, ਇੱਕੀ ਦਿਨ ਤੱਕ ਤੁਸੀਂ ਲਗਾਤਾਰ ਪੰਜ ਮਾਲਾ ਦਾ ਜਾਪ ਕਰਨਾ ਹੈ। ਦੋ ਲੱਡੂ ਕੋਲ ਰੱਖਣੇ ਨੇ। ਜਪ ਕਰਨ ਤੋਂ ਬਾਅਦ ਦੋ ਲੱਡੂ ਦਰਵੇਸ਼ ਨੂੰ ਪਾ ਦਿਓ ਜਾਂ ਫਿਰ ਕਿਸੇ ਉਜਾੜ ਸਥਾਨ 'ਤੇ ਰੱਖ ਦਿਓ। ਜੇ ਕੁੱਤੇ ਨੂੰ ਪਾਉਣੇ ਤਾਂ ਕਾਲੇ ਕੁੱਤਾ ਹੋਣਾ ਚਾਹੀਦਾ ਹੈ। ਜੇ ਕਾਲਾ ਕੁੱਤਾ ਨਹੀਂ ਹੈਗਾ ਤਾਂ ਉਜਾੜ ਜਗ੍ਹਾ 'ਤੇ ਰੱਖ ਆਓ। ਅਗਰਬੱਤੀ ਜਗਾ ਕੇ ਭੈਰੋ ਬਾਬਾ ਦੇ ਨਾਮ ਦਾ ਚਿਰਾਗ ਰੋਸ਼ਨ ਕਰਕੇ ਰੁਦਰਾਕਸ਼ ਦੀ ਮਾਲਾ 'ਤੇ ਕਾਲਾ ਆਸਣ, ਕਾਲੇ ਕੱਪੜੇ ਪਾ ਕੇ ਤੁਸੀਂ ਹਰ ਰੋਜ਼ ਪੰਜ ਮਾਲਾ ਦਾ ਜਾਪ ਕਰਨਾ ਹੈ। ਇੱਕੀ ਦਿਨਾਂ ਦੇ ਬਾਅਦ ਤੁਹਾਨੂੰ ਸੱਟੇ ਦਾ ਨੰਬਰ ਮਿਲਣਾ ਸ਼ੁਰੂ ਹੋ ਜਾਵੇਗਾ। ਸੁਪਨੇ ਵਿੱਚ ਮਿਲ ਸਕਦਾ ਆ ਜਾਂ ਤੁਹਾਨੂੰ ਕੋਈ ਆਵਾਜ਼ ਸੁਣਾਈ ਦੇ ਸਕਦੀ ਹੈ। ਤੁਸੀਂ ਧਿਆਨ ਰੱਖਣਾ ਹੈ, ਸੁਪਨੇ ਵਿੱਚ ਵੀ ਮਿਲ ਸਕਦਾ ਹੈ ਜਾਂ ਤੁਹਾਨੂੰ ਕੋਈ ਆਵਾਜ਼ ਸੁਣਾਈ ਦੇ ਸਕਦੀ ਹੈ। ਇਸ ਮੰਤਰ ਦੇ ਨਾਲ ਤੁਹਾਨੂੰ ਸੱਟੇ ਦਾ ਨੰਬਰ ਜ਼ਰੂਰ ਮਿਲੇਗਾ ਹੀ ਮਿਲੇਗਾ। ਬਸ ਤੁਸੀਂ ਦੱਸੀ ਗਈ ਵਿਧੀ ਦੇ ਅਨੁਸਾਰ ਇਸ ਮੰਤਰ ਦਾ ਜਪ ਕਰਨਾ ਹੈ ਅਤੇ ਇੱਕੀ ਦਿਨ ਲਗਾਤਾਰ ਬਿਨਾਂ ਕਿਸੇ ਨਾਗੇ ਤੋਂ ਇਸ ਮੰਤਰ ਨੂੰ ਪੜ੍ਹਦੇ ਹੋਏ ਇਸ ਮੰਤਰ ਨੂੰ ਸਿੱਧ ਕਰ ਲੈਣਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਸੁਪਨੇ ਵਿੱਚ ਜਾਂ ਕਿਸੇ ਹੋਰ ਮਾਧਿਅਮ ਦੇ ਨਾਲ ਤੁਹਾਨੂੰ ਦੜੇ ਸੱਟੇ ਦਾ ਨੰਬਰ ਜ਼ਰੂਰ ਮਿਲੇਗਾ।